ਕਿ ਜਿੱਥੇ ਕਿਸ਼ਤੀ ਜਾਂ ਹੈਲੀਕਾਪਟਰ ਨਹੀਂ ਪਹੁੰਚ ਸਕਦਾ, ਉੱਥੇ ਇਹ ਵਹੀਕਲ ਪਹੁੰਚ ਸਕਦਾ।
ਬੇਸਿਕਲੀ ਇਹ ਲੌਜਿਸਟਿਕ ਵਹੀਕਲ ਹੈ। ਤੁਸੀਂ ਬੰਦੇ ਪਹੁੰਚਾਣੇ ਹੈ, ਸੜਕ ਨਹੀਂ ਹੈ, ਮੁਸ਼ਕਲ ਰਸਤਾ ਹੈ, ਗੱਡੀ ਜਾਏਗੀ। ਬਾਰਿਸ਼ ਹੋ ਰਹੀ ਹੈ, ਹੈਲੀਕਾਪਟਰ ਵੇਟ ਕਰੇਗਾ ਬਾਰਿਸ਼ ਦਾ ਰਸਤਾ ਕਲੀਅਰ ਹੋਵੇ, ਇਹ ਚਲੀ ਜਾਏਗੀ। ਤਾਂ ਉਸ ਤਰ੍ਹਾਂ ਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ ਹੈਗਾ ਗੱਡੀ ਨੂੰ। ਇਸ ਕਰਕੇ ਇਹ ਗੱਡੀ ਕਿਤੇ ਵੀ ਜਾ ਸਕਦੀ ਹੈ। ਹੈਗਾ ਇਹ ਲੌਜਿਸਟਿਕ ਵਹੀਕਲ, ਬਟ ਕਰਦਾ ਹੈਗਾ ਇਹ ਹਰ ਮੁਸ਼ਕਲ ਟੈਰਨ ਦੇ ਵਿੱਚ ਸਮਾਨ, ਇਨਸਾਨ, ਖਾਣਾ, ਦਵਾਈਆਂ ਸਭ ਪਹੁੰਚਾਉਣ ਦਾ ਕੰਮ। ਜ਼ਮੀਨ ਤੋਂ ਪਾਣੀ ਤੇ ਜਾਣਾ, ਵਾਪਸ ਪਾਣੀ ਤੋਂ ਜ਼ਮੀਨ ਤੇ ਆਉਣਾ, ਤਾਂ ਉਹਦੇ ਲਈ ਕੋਈ ਤਿਆਰੀ ਨਹੀਂ ਕਰਨ ਦੀ ਲੋੜ ਨਹੀਂ। ਐਜ਼ it is ਗੱਡੀ ਨੂੰ ਲੈ ਜਾਓ, ਐਜ਼ it is ਗੱਡੀ ਬਾਹਰ ਆ ਜਾਂਦੀ ਹੈਗੀ ਹੈ।
ਟੈਂਪਰੇਚਰ ਦਾ ਮੈਂ ਦੇਖਿਆ ਕਿ ਟੈਂਪਰੇਚਰ ਦੇ ਬਾਰੇ ਵੀ ਤੁਸੀਂ ਦੱਸਿਆ ਹੋਇਆ ਕਿ ਮਾਈਨਸ ਚਾਲੀ ਡਿਗਰੀ ਤੇ ਵੀ ਚੱਲਦੀ ਹੈ ਤੇ ਪਲੱਸ ਚਾਲੀ ਡਿਗਰੀ ਤੇ, ਪੰਤਾਲੀ ਡਿਗਰੀ ਤੇ ਵੀ ਚੱਲਦੀ।
ਟੈਂਪਰੇਚਰ ਸਰ, ਗੱਡੀ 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 ਜਿਹੜੀ ਡਿਜ਼ਾਈਨ ਹੈ, ਮਾਈਨਸ ਚਾਲੀ ਤੋਂ ਪਲੱਸ ਪੰਤਾਲੀ ਡਿਗਰੀ ਲਈ ਪੂਰੀ ਪੂਰੀ ਡਿਜ਼ਾਈਨ ਕੀਤੀ ਗਈ ਹੈਗੀ ਹੈ। S M V short form 'ਚ। N ਬਾਰਾਂ ਸੌ ਮਤਲਬ ਨਵਾਂ ਮਾਡਲ ਹੈ, ਬਾਰਾਂ ਸੌ ਕਿਲੋ ਦਾ ਭਾਰ ਚੱਕ ਸਕਦਾ, ਤਾਂ S M V N ਬਾਰਾਂ ਸੌ ਤੇ ATOR ਮਤਲਬ all terrain off roader. So S M V N ਬਾਰਾਂ ਸੌ ATOR ਨਾਮ ਹੈ। ਸ਼ਾਰਟ ਦੇ ਵਿੱਚ ਤੁਸੀਂ S M V ਕਹਿ ਸਕਦੇ ਹੈਗੇ ਹੋ ਗੱਡੀ ਨੂੰ। ਗੱਡੀ ਸਰ ਅਸੀਂ ਭੇਜੀਆਂ ਹੈ ਉੱਥੇ ਅੰਮ੍ਰਿਤਸਰ, ਅੱਜ ਦੀ ਡੇਟ ਚਾਰ ਗੱਡੀਆਂ ਹੈਗੀਆਂ ਜੋ ਅਸੀਂ ਭੇਜੀਆਂ ਹੈਗੀਆਂ। ਉੱਥੇ ਦੇ ਡੀ ਸੀ ਮੈਡਮ ਹੈਗੇ ਆ ਸਾਕਸ਼ੀ ਸਾਹਨੀ ਜੀ, ਉਹਨਾਂ ਦਾ ਮੈਸੇਜ ਆਇਆ ਸੀਗਾ ਤਾਂ ਸਪੋਰਟ ਲਈ, ਤਾਂ ਉੱਥੇ ਆਲਰੇਡੀ ਟੀਮਸ ਤਾਂ ਸੀਗੀਆਂ ਹੀ N D R F, S D R F ਤੇ ਇੰਡੀਅਨ ਆਰਮੀ ਦੀ, ਬਟ ਜੋ ਉੱਥੇ ਹਿਸਾਬ ਕਿਤਾਬ ਸੀਗਾ, ਗੱਡੀਆਂ ਦੀ ਲੋੜ ਪਈ ਸੀਗੀ, ਤਾਂ ਅਸੀਂ ਇਹ ਗੱਡੀਆਂ ਚਾਰ ਉੱਥੇ ਭੇਜੀਆਂ ਆਪਣੀ ਕੰਪਨੀ ਵੱਲੋਂ ਔਨ ਪਿਓਰਲੀ ਇਨਸਾਨੀਅਤ ਦੇ ਬੇਸ ਤੇ, ਹਿਊਮੈਨੀਟੇਰੀਅਨ ਰਿਲੀਫ ਲਈ। ਸਾਡੀ ਪੂਰੀ ਟੀਮ ਵੀ ਉੱਥੇ ਹੀ ਹੈ।
ਕੋਈ ਸਟੀਅਰਿੰਗ ਨਹੀਂ ਹੈ, ਕਿੱਦਾਂ ਆਪਰੇਟ ਕਰਦੇ ਆ ਇਹਨੂੰ?
ਹਾਂਜੀ, ਹਾਂ, ਤਾਂ ਮੈਂ ਉਹੀ ਦੱਸ ਰਿਹਾ ਸੀਗਾ ਸਰ ਕਿ ਜਿਹੜੇ ਸਰਚ ਐਂਡ ਰੈਸਕਿਊ 'ਚ ਕੰਮ ਆਉਂਦਾ ਕਿ ਇਹਦਾ ਜਿਹੜਾ ਸਟੀਅਰਿੰਗ ਵੀਲ ਨਹੀਂ ਹੈ, ਸਟੀਅਰਿੰਗ ਸਿਸਟਮ ਹੈ। ਸਟੀਅਰਿੰਗ ਵੀਲ ਨਹੀਂ ਯੂਜ਼ ਹੁੰਦਾ ਜਿਹੜਾ ਨਾਰਮਲ ਗੱਡੀ ਦਾ ਹੁੰਦਾ, ਲੀਵਰ ਨਾਲ ਆਪਰੇਟ ਹੁੰਦਾ। ਇਹਦਾ ਜਿਹੜਾ ਅੰਦਰ ਕਨੈਕਸ਼ਨ ਕਰਕੇ ਯੂਨਿਟ ਲੱਗਿਆ ਹੁੰਦਾ, ਐਫ ਐਮ ਆਰ ਜਿਹੜਾ ਆਪਾਂ ਕਹਿੰਦੇ ਆ, ਤੇ ਟੈਕਨੋਲੋਜੀ ਨੂੰ ਕਹਿੰਦੇ ਸਕਿਡ ਸਟੀਅਰਿੰਗ ਸਿਸਟਮ। ਇਹਦੇ ਕਰਕੇ ਜਦ ਗੱਡੀ ਚੱਲ ਰਹੀ ਹੈ ਨਾ, ਤਾਂ ਇਹ ਤਿੰਨ ਸੌ ਸੱਠ ਡਿਗਰੀ ਤੋਂ ਘੁਮਾਈ ਜਾ ਸਕਦੀ ਹੈ ਟਾਈਟ ਏਰੀਆ ਦੇ ਵਿੱਚ ਵੀ, ਬਹੁਤ ਘੱਟ ਟਰਨਿੰਗ ਰੇਡੀਅਸ ਦੇ ਉੱਤੇ। ਉਹਦੇ ਨਾਲ ਕੀ ਹੈਗਾ ਕਿ ਜਦ ਟਾਈਟ ਏਰੀਆ ਤੁਸੀਂ ਕਿਸੇ ਨੂੰ ਰੈਸਕਿਊ ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਨੂੰ ਬਚਾ ਵੀ ਸਕਦੇ ਹੈਗੇ ਹੋ। ਉਸ ਤੋਂ ਇਲਾਵਾ ਗੱਡੀ ਦੇ ਵਿੱਚ ਟੋਟਲ ਨੌ ਬੰਦੇ ਆ ਸਕਦੇ ਹਨ, ਡਰਾਈਵਰ ਇੱਕ ਨਾਲ ਪੈਸੇਂਜਰ, ਕੋ ਡਰਾਈਵਰ, ਕੁਝ ਵੀ ਕਹਿ ਲਓ, ਪਲੱਸ ਪਿੱਛੇ ਸੱਤ ਬੰਦੇ ਆ ਜਾਂਦੇ ਆ। ਗੱਡੀ ਬਾਰਾਂ ਸੌ ਕਿਲੋ ਦਾ ਭਾਰ ਚੱਕ ਸਕਦੀ ਹੈ। ਗੱਡੀ ਦਾ ਜਿਹੜਾ ਇੰਜਨ ਹੈ, ਉਹ ਸਿਰਫ ਪਚਵੰਜਾ ਹਾਰਸ ਪਾਵਰ ਦਾ ਹੈਗਾ, ਬਟ ਟਾਰਕ ਇੱਕ ਸੌ ਨੱਬੇ ਦੀ ਦਿੰਦਾ। ਇਸ ਕਰਕੇ ਗੱਡੀ ਕਿਸੇ ਵੀ ਡਿਫੀਕਲਟ ਟੈਰਨ ਤੇ ਜਾ ਸਕਦੀ ਹੈ। ਇਹ ਇਸ ਟਾਈਮ ਹੈਗਾ ਜੀ ਇੱਕ ਸੌ ਇਕੱਤੀ। ਹੁਣ ਮੈਂ ਇਹਦੀ ਗੱਡੀ ਦੀ ਹਵਾ ਘਟਾਣੀ ਹੈ, ਇਹ ਹਵਾ ਘਟਣੀ ਸ਼ੁਰੂ ਹੋ ਗਈ ਜੀ। ਜਦ ਆਪਾਂ ਚਿੱਕੜ ਤੇ ਜਾਣਾ ਤਾਂ ਆਪਾਂ ਇੱਥੇ ਪੁਆਇੰਟ ਪੰਜ ਪੀ ਐਸ ਆਈ ਚਾਹੀਦਾ, ਮਤਲਬ ਇੱਥੇ ਪੰਜ ਦੀ ਰੀਡਿੰਗ, ਪੰਜਾਹ ਦੀ ਰੀਡਿੰਗ ਚਾਹੀਦੀ ਹੈ।
ਤੇ ਜੇਕਰ ਪਹਾੜਾਂ ਤੇ ਜਾਣਾ ਹੋਵੇ ਤਾਂ ਫਿਰ?
ਫਿਰ ਥੋੜੀ ਵਧਾ ਲਈਦੀ ਹੈ ਸਰ। ਆ ਹੁਣ ਘਟ ਗਈ।
ਜੀ। ਇਹ ਮੋਸਟਲੀ ਰੈਸਕਿਊ ਆਪਰੇਸ਼ਨ ਦੇ ਵਿੱਚ ਹੀ ਇਹ ਵਹੀਕਲ ਕੰਮ ਆਉਂਦਾ ਹੈ ਜਾਂ ਹੋਰ ਵੀ ਕਿਤੇ ਕੰਮ ਆਉਂਦਾ?
ਇਹ ਤਾਂ ਬੇਸਿਕਲੀ ਜੀ ਲੌਜਿਸਟਿਕ ਵਹੀਕਲ ਹੈ। ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਸਰਚ ਐਂਡ ਰੈਸਕਿਊ 'ਚ ਯੂਜ਼ ਕਰ ਸਕਦੇ ਹੈਗੇ ਹੋ। ਇੰਡੀਅਨ ਆਰਮੀ ਜਿਹੜੀ ਹੈ ਪੈਟਰੋਲਿੰਗ ਲਈ ਯੂਜ਼ ਕਰਦੀ ਹੈ ਆਪਣੇ ਡਿਫਿਕਲਟ ਏਰੀਆ 'ਚ।
ਅੱਜ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਕਈ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਕਈ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਜਾਰੀ ਹੈ। ਇਸ ਰਾਹਤ ਕਾਰਜਾਂ ਦੇ ਵਿੱਚ ਇੱਕ ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਸਪੈਸ਼ਲ ਵਹੀਕਲ, ਜੋ ਕਿ ਹੜ੍ਹਾਂ ਦੇ ਵਿੱਚ ਲੋਕਾਂ ਦੀ ਜਾਨ ਬਚਾ ਰਿਹਾ ਹੈ ਤੇ ਲੋਕ ਸੇਵਾ ਕਰ ਰਿਹਾ ਹੈ। ਅੱਜ ਅਸੀਂ ਉਸ ਵਹੀਕਲ ਦੇ ਵਿੱਚ ਬੈਠੇ ਹੋਏ ਹਾਂ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੇਰੇ ਨਾਲ ਯੋਗੇਸ਼ ਜੀ ਨੇ। ਅ, ਯੋਗੇਸ਼ ਜੀ, ਬਹੁਤ ਬਹੁਤ ਸਵਾਗਤ ਹੈ abp sanjha।
ਧੰਨਵਾਦ ਜੀ।
ਅੱਜ ਕੱਲ ਤੁਹਾਡੇ ਵੱਲੋਂ ਬਣਾਇਆ ਗਿਆ ਇਹ ਵਹੀਕਲ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਲੋਕਾਂ ਦੀ ਜਾਨ ਬਚਾ ਰਿਹਾ ਹੈ। ਅਸੀਂ ਇਹਦੇ ਬਾਰੇ ਜਾਣਨਾ ਚਾਹਾਂਗੇ ਕਿ ਇਸ ਵਹੀਕਲ ਦਾ ਨਾਮ ਕੀ ਹੈ ਤੇ ਹਰ ਕੋਈ ਪੰਜਾਬ ਦਾ ਵਾਸੀ ਇਹ ਜਾਣਨਾ ਚਾਹੁੰਦਾ ਕਿ ਬਹੁਤ ਹੀ ਵਿਲੱਖਣ ਔਰ ਬਹੁਤ ਹੀ ਅਨੋਖਾ ਇਹ ਵਹੀਕਲ ਹੈ ਜੋ ਹਰ ਕਿਤੇ ਜਾ ਸਕਦਾ ਹੈ। ਤੇ ਕੀ ਇਹਦੇ ਬਾਰੇ ਅ, ਦੱਸੋ ਤੁਸੀਂ ਵੀ ਕੀ ਵਹੀਕਲ ਦਾ ਨਾਮ ਹੈ ਤੇ ਕੀ ਇਹ ਸਮਰੱਥਾ ਰੱਖਦਾ ਹੈ?
ਸਭ ਤੋਂ ਪਹਿਲਾਂ ਤਾਂ ਸਰ, ਗੱਡੀ ਜਿਹੜੀ ਹੈਗੀ ਹੈ J S W Gecko Motors company ਬਣਾ ਰਹੀ ਹੈਗੀ ਹੈ, ਜੋ J S W group ਦਾ ਪਾਰਟ ਹੈ ਚੰਡੀਗੜ੍ਹ ਦੇ ਵਿੱਚ, ਤੇ ਇਹ ਗੱਡੀ ਮੇਕ ਇਨ ਇੰਡੀਆ ਦੇ ਵਿੱਚ ਆਂਦੀ ਹੈਗੀ ਹੈ ਹੁਣ ਅੱਜ ਦੀ ਡੇਟ 'ਚ। ਗੱਡੀ ਜਿਹੜੀ ਹੈ ਸਰ, ਕੈਟਾਗਰੀ ਦੀ ਹੈਗੀ ਹੈ ਐਮਫੀਬੀਅਸ ਆਲ ਟੈਰਨ, A T V ਬੋਲ ਕਹਿੰਦੇ ਹੈਗੇ ਨੂੰ, ਬਟ ਜਿਹੜਾ ਗੱਡੀ ਦਾ ਆਪਣਾ ਨਾਮ ਹੈ ਉਹ ਹੈ specialist mobility vehicle, S M V short form 'ਚ। N ਬਾਰਾਂ ਸੌ ਮਤਲਬ ਨਵਾਂ ਮਾਡਲ ਹੈ, ਬਾਰਾਂ ਸੌ ਕਿਲੋ ਦਾ ਭਾਰ ਚੱਕ ਸਕਦਾ, ਤਾਂ S M V N ਬਾਰਾਂ ਸੌ, ਤੇ ATOR ਮਤਲਬ ਆਲ ਟੈਰਨ ਆਫ ਰੋਡਰ, ਸੋ S M V N ਬਾਰਾਂ ਸੌ ATOR ਨਾਮ ਹੈ। ਸ਼ਾਰਟ ਦੇ ਵਿੱਚ ਤੁਸੀਂ S M V ਕਹਿ ਸਕਦੇ ਹੈਗੇ ਹੋ ਗੱਡੀ ਨੂੰ। ਇੰਡੀਅਨ ਆਰਮੀ ਇਹਨੂੰ ਕਪੀ ਧਵਜ ਕਹਿੰਦੀ ਹੈ। ਕਪੀ ਧਵਜ ਜਿਹੜਾ ਅਰਜੁਨ ਦਾ ਰਥ ਜਦ ਕ੍ਰਿਸ਼ਨ ਜੀ ਚਲਾ ਰਹੇ ਸੀ ਮਹਾਭਾਰਤ ਦੇ ਟਾਈਮ ਤੇ, ਤਾਂ ਜੋ ਉਹਦਾ ਝੰਡਾ ਸੀਗਾ ਉਸ ਤੇ ਮੰਨਿਆ ਜਾਂਦਾ ਹੈ ਕਿ ਭਗਵਾਨ ਹਨੂਮਾਨ ਜੀ ਉਸ 'ਚ ਆਪ ਬੈਠੇ ਸੀ, ਤਾਂ ਉੱਥੋਂ ਨਾਮ ਆਉਂਦਾ ਕਪੀ ਧਵਜ, ਜੋ ਇਹਦੀ ਸਟਰੈਂਥ ਤੇ ਸਟੇਬਿਲਿਟੀ ਨੂੰ ਦਿਖਾਉਂਦਾ ਹੈਗਾ। ਇਹ ਗੱਡੀ ਅੱਜਕੱਲ੍ਹ ਸਰ ਤੁਸੀਂ ਬਹੁਤ ਜ਼ਿਆਦਾ ਦੇਖ ਰਹੇ ਹੈਗੇ ਹੋ, ਮੈਂ ਅਸੀਂ ਵੀ ਦੇਖ ਰਹੇ ਹਾਂ, ਫਲੱਡ ਐਂਡ ਫਲੱਡ ਜਿਹੜੇ ਆਏ ਹੋਏ ਆ ਪੰਜਾਬ ਦੇ ਵਿੱਚ, ਉੱਥੇ ਰੈਸਕਿਊ ਆਪਰੇਸ਼ਨ ਚੱਲ ਰਹੀ ਹੈ। ਤਾਂ ਇਹ ਗੱਡੀ ਸਰ ਅਸੀਂ ਭੇਜੀਆਂ ਹੈ ਉੱਥੇ ਅੰਮ੍ਰਿਤਸਰ। ਅੱਜ ਦੀ ਡੇਟ ਚਾਰ ਗੱਡੀਆਂ ਹੈਗੀਆਂ ਜੋ ਅਸੀਂ ਭੇਜੀਆਂ ਹੈਗੀਆਂ। ਉੱਥੇ ਦੇ ਡੀਸੀ ਮੈਡਮ ਹੈਗੇ ਆ ਸਾਕਸ਼ੀ ਸਾਹਨੀ ਜੀ, ਉਹਨਾਂ ਦਾ ਮੈਸੇਜ ਆਇਆ ਸੀਗਾ ਤਾਂ ਸਪੋਰਟ ਲਈ, ਤਾਂ ਉੱਥੇ ਆਲਰੇਡੀ ਟੀਮਸ ਤਾਂ ਸੀਗੀਆਂ ਹੀ ਐਨਡੀਆਰਐਫ, ਐਸਡੀਆਰਐਫ ਤੇ ਇੰਡੀਅਨ ਆਰਮੀ ਦੀ, ਬਟ ਜੋ ਉੱਥੇ ਹਿਸਾਬ ਕਿਤਾਬ ਸੀਗਾ, ਗੱਡੀਆਂ ਦੀ ਲੋੜ ਪਈ ਸੀਗੀ, ਤਾਂ ਅਸੀਂ ਇਹ ਗੱਡੀਆਂ ਚਾਰ ਉੱਥੇ ਭੇਜੀਆਂ ਆਪਣੀ ਕੰਪਨੀ ਵੱਲੋਂ ਔਨ ਪਿਓਰਲੀ ਇਨਸਾਨੀਅਤ ਦੇ ਬੇਸ ਤੇ, ਹਿਊਮੈਨਿਟੇਰੀਅਨ ਰਿਲੀਫ ਲਈ। ਸਾਡੀ ਪੂਰੀ ਟੀਮ ਵੀ ਉੱਥੇ ਹੀ ਹੈ। ਤਾਂ ਅੱਜ ਦੀ ਡੇਟ ਦੇ ਵਿੱਚ ਉੱਥੇ ਦਸ ਬੰਦੇ ਸਾਡੇ ਕੰਪਨੀ ਦੇ ਹੈਗੇ ਆ ਚਾਰ ਗੱਡੀਆਂ ਦੇ ਨਾਲ। ਜੋ ਵੀ ਕਾਸਟ ਵਗੈਰਾ, company is taking care of that. ਇਸ ਤੋਂ ਪਹਿਲਾਂ sultanpur lodhi ਵੀ ਦੋ ਗੱਡੀਆਂ ਭੇਜੀਆਂ ਹੋਈਆਂ ਸੀ, ਉਹ ਵੀ ਡੀਸੀ ਕਪੂਰਥਲਾ ਮੈਡਮ ਦੇ ਰਿਕੁਐਸਟ ਤੇ ਹੀ ਅਸੀਂ ਭੇਜੀਆਂ ਸੀ। ਉਸ ਤੋਂ ਪਹਿਲਾਂ ਕਿਸ਼ਤਵਾੜ 'ਚ, ਜੰਮੂ ਐਂਡ ਕਸ਼ਮੀਰ 'ਚ ਜਿਹੜਾ ਕਲਾਊਡ ਬਰਸਟ ਹੋਇਆ ਸੀਗਾ, ਤਾਂ ਉਸ ਟਾਈਮ ਗੱਡੀਆਂ ਦੋ ਅਸੀਂ ਉੱਥੇ ਭੇਜੀਆਂ ਸੀ। ਇੰਡੀਅਨ ਆਰਮੀ ਆਲਰੇਡੀ ਆਪਰੇਸ਼ਨ ਕਰ ਰਹੀ ਸੀ, ਉਹਨਾਂ ਦੇ ਕੋਲ ਭੇਜੀਆਂ ਸੀਗੀਆਂ ਇੰਡੀਅਨ ਆਰਮੀ ਤੇ ਐਨਡੀਆਰਐਫ ਦੀ ਟੀਮਸ। ਉਸ ਤੋਂ ਪਹਿਲਾਂ ਉੱਤਰਾਖੰਡ ਵੀ ਲੈਂਡਸਲਾਈਡ ਲਈ ਭੇਜੀਆਂ ਸੀਗੀਆਂ। ਤੇ ਇਹ ਗੱਡੀ ਸਰਚ ਐਂਡ ਰੈਸਕਿਊ ਤੇ ਇਸ ਤਰ੍ਹਾਂ ਦੇ ਟਾਈਮ ਤੇ ਇੰਨਾ ਕੰਮ ਇਸ ਲਈ ਆਉਂਦੀ ਹੈ ਕਿਉਂਕਿ ਇਹਦੇ ਵਿੱਚ ਨਾ ਕੁਝ ਸੇਲੀਐਂਟ ਜਾਂ ਐਵੇਂ ਕਹਾਂ ਕੁਝ ਵਿਸ਼ੇਸ਼ਤਾਵਾਂ ਹੈਗੀਆਂ। ਪਹਿਲਾਂ ਤਾਂ ਇਹ ਹੈ ਕਿ ਸਰਚ ਐਂਡ ਰੈਸਕਿਊ 'ਚ ਜ਼ਿਆਦਾ ਜਿਵੇਂ ਹੈਗਾ ਨਾ ਕਿ ਪਾਣੀ ਖਾਲੀ ਪਾਣੀ ਨਹੀਂ ਹੁੰਦਾ, ਉੱਪਰੋਂ ਮਿੱਟੀ ਵੀ ਆਉਂਦੀ ਹੈ, ਹੈ ਨਾ, ਤੇ ਰੋੜੇ ਵੀ ਆਉਂਦੇ ਹੈਗੇ ਆ ਤੇ ਡੈਬਰੀ ਕਰਕੇ ਸਾਰਾ ਇਕੱਠਾ ਹੁੰਦਾ ਜਾਂਦਾ, ਤਾਂ ਉਸ ਆਮ ਕਿਸ਼ਤੀਆਂ ਨਹੀਂ ਚੱਲ ਸਕਦੀਆਂ ਹੈਗੀਆਂ ਨਾ, ਉਹ ਫਸ ਜਾਂਦੀਆਂ ਹੈਗੀਆਂ। ਤੇ ਇਹ ਗੱਡੀ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਕਿਸੇ ਵੀ ਤਰ੍ਹਾਂ ਦੇ ਸੜ ਉਸ 'ਤੇ ਜਾ ਸਕਦੀ ਹੈਗੀ ਹੈ। ਜ਼ਮੀਨ ਤੋਂ ਪਾਣੀ 'ਤੇ ਜਾਣਾ, ਵਾਪਸ ਪਾਣੀ ਤੋਂ ਜ਼ਮੀਨ 'ਤੇ ਆਉਣਾ, ਤਾਂ ਉਹਦੇ ਲਈ ਕੋਈ ਤਿਆਰੀ ਨਹੀਂ ਕਰਨ ਦੀ ਲੋੜ ਨਹੀਂ। ਐਜ਼ it is ਗੱਡੀ ਨੂੰ ਲੈ ਜਾਓ, ਐਜ਼ it is ਗੱਡੀ ਬਾਹਰ ਆ ਜਾਂਦੀ ਹੈਗੀ ਹੈ।
ਟੈਂਪਰੇਚਰ ਦਾ ਮੈਂ ਦੇਖਿਆ ਕਿ ਟੈਂਪਰੇਚਰ ਦੇ ਬਾਰੇ ਵੀ ਤੁਸੀਂ ਦੱਸਿਆ ਹੋਇਆ ਕਿ ਮਾਈਨਸ ਚਾਲੀ ਡਿਗਰੀ ਤੇ ਵੀ ਚੱਲਦੀ ਹੈ ਤੇ ਪਲੱਸ ਚਾਲੀ ਡਿਗਰੀ ਤੇ, ਪੰਤਾਲੀ ਡਿਗਰੀ ਤੇ ਵੀ ਚੱਲਦੀ।
ਟੈਂਪਰੇਚਰ ਸਰ ਗੱਡੀ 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 ਜਿਹੜੀ ਡਿਜ਼ਾਈਨ ਹੈ, ਮਾਈਨਸ ਚਾਲੀ ਤੋਂ ਪਲੱਸ ਪੰਤਾਲੀ ਡਿਗਰੀ ਲਈ ਪੂਰੀ ਪੂਰੀ ਡਿਜ਼ਾਈਨ ਕੀਤੀ ਗਈ ਹੈਗੀ ਹੈ। ਗੱਡੀ ਦੇ ਅੰਦਰ ਹੀਟਰ ਵੀ ਹੈਗਾ, ਏਸੀ ਵੀ ਹੈਗਾ ਤੇ ਸਬ ਜ਼ੀਰੋ ਟੈਂਪਰੇਚਰ ਤੇ ਗੱਡੀ ਨੂੰ ਮਾਈਨਸ ਪੱਚੀ ਤੀਹ ਤੋਂ ਵਾਪਸ ਸਟਾਰਟ ਕਰਨ ਲਈ ਇੱਕ ਆਟੋਨੋਮਸ ਹੀਟਰ ਵੀ ਲੱਗਿਆ ਹੋਇਆ ਹੁੰਦਾ, ਜਿਹੜਾ ਪੰਦਰਾਂ ਵੀਹ ਮਿੰਟ ਔਨ ਕਰ ਲਓ, ਉਸ ਤੋਂ ਬਾਅਦ ਸਿੱਧਾ ਗੱਡੀ ਨੂੰ ਸੈਲਫ ਮਾਰੋ, ਗੱਡੀ ਚੱਲ ਪੈਂਦੀ ਹੈਗੀ।
ਇਸ ਦੇ ਵਿੱਚ ਕੋਈ ਸਟੀਅਰਿੰਗ ਨਹੀਂ ਹੈ, ਕਿੱਦਾਂ ਆਪਰੇਟ ਕਰਦੇ ਆ ਇਹਨੂੰ?
ਹਾਂਜੀ, ਹਾਂ, ਤਾਂ ਮੈਂ ਉਹੀ ਦੱਸ ਰਿਹਾ ਸੀਗਾ ਸਰ ਕਿ ਜਿਹੜੇ ਸਰਚ ਐਂਡ ਰੈਸਕਿਊ 'ਚ ਕੰਮ ਆਉਂਦਾ ਕਿ ਇਹਦਾ ਜਿਹੜਾ ਸਟੀਅਰਿੰਗ ਵੀਲ ਨਹੀਂ ਹੈ, ਸਟੀਅਰਿੰਗ ਸਿਸਟਮ ਹੈ। ਸਟੀਅਰਿੰਗ ਵੀਲ ਨਹੀਂ ਯੂਜ਼ ਹੁੰਦਾ ਜਿਹੜਾ ਨਾਰਮਲ ਗੱਡੀ ਦਾ ਹੁੰਦਾ, ਇਹਦਾ ਲੀਵਰ ਨਾਲ ਆਪਰੇਟ ਹੁੰਦਾ। ਇਹਦਾ ਜਿਹੜਾ ਅੰਦਰ ਕਨੈਕਸ਼ਨ ਕਰਕੇ ਇੱਕ ਯੂਨਿਟ ਲੱਗਿਆ ਹੁੰਦਾ, ਐਫ ਐਮ ਆਰ ਜਿਹੜਾ ਆਪਾਂ ਕਹਿੰਦੇ ਆ, ਤੇ ਟੈਕਨੋਲੋਜੀ ਨੂੰ ਕਹਿੰਦੇ ਸਕਿਡ ਸਟੀਅਰਿੰਗ ਸਿਸਟਮ। ਇਹਦੇ ਕਰਕੇ ਜਦ ਗੱਡੀ ਚੱਲ ਰਹੀ ਹੈ ਨਾ, ਤਾਂ ਇਹ ਤਿੰਨ ਸੌ ਸੱਠ ਡਿਗਰੀ ਤੇ ਘੁਮਾਈ ਜਾ ਸਕਦੀ ਹੈ ਟਾਈਟ ਏਰੀਆ ਦੇ ਵਿੱਚ ਵੀ, ਬਹੁਤ ਘੱਟ ਟਰਨਿੰਗ ਰੇਡੀਅਸ ਦੇ ਉੱਤੇ। ਉਹਦੇ ਨਾਲ ਕੀ ਹੈਗਾ ਕਿ ਜਦ ਟਾਈਟ ਏਰੀਆ ਤੁਸੀਂ ਕਿਸੇ ਨੂੰ ਰੈਸਕਿਊ ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਨੂੰ ਬਚਾ ਵੀ ਸਕਦੇ ਹੈਗੇ ਹੋ। ਉਸ ਤੋਂ ਇਲਾਵਾ ਗੱਡੀ ਦੇ ਵਿੱਚ ਟੋਟਲ ਨੌ ਬੰਦੇ ਆ ਸਕਦੇ ਹਨ, ਡਰਾਈਵਰ ਇੱਕ ਨਾਲ ਪੈਸੇਂਜਰ, ਕੋ ਡਰਾਈਵਰ, ਕੁਝ ਵੀ ਕਹਿ ਲਓ, ਪਲੱਸ ਪਿੱਛੇ ਸੱਤ ਬੰਦੇ ਆ ਜਾਂਦੇ ਆ। ਗੱਡੀ ਬਾਰਾਂ ਸੌ ਕਿਲੋ ਦਾ ਭਾਰ ਚੱਕ ਸਕਦੀ ਹੈ। ਗੱਡੀ ਦਾ ਜਿਹੜਾ ਇੰਜਨ ਹੈ, ਉਹ ਸਿਰਫ ਪਚਵੰਜਾ ਹਾਰਸ ਪਾਵਰ ਦਾ ਹੈਗਾ, ਬਟ ਟਾਰਕ ਇੱਕ ਸੌ ਨੱਬੇ ਦੀ ਦਿੰਦਾ। ਇਸ ਕਰਕੇ ਗੱਡੀ ਕਿਸੇ ਵੀ ਡਿਫੀਕਲਟ ਟੈਰਨ ਤੇ ਜਾ ਸਕਦੀ ਹੈ। ਪਹਾੜ ਤੇ ਚੜ੍ਹਦੀ ਹੈ ਪੈਂਤੀ ਡਿਗਰੀ ਤੱਕ ਦੇ ਗ੍ਰੇਡੀਐਂਟ ਤੇ, ਸਾਈਡ ਤੇ ਜਦ ਟਿਲਟ ਕਰਕੇ ਵੀ ਚੱਲਦੀ ਹੈ ਤਾਂ ਤੀਹ ਡਿਗਰੀ ਤੱਕ ਟਿਲਟ ਹੋ ਕੇ ਚੱਲਦੀ ਹੈ। ਗੱਡੀ ਦੇ ਵਿੱਚ ਰੋਪਸ ਲੱਗੀਆਂ ਹੋਈਆਂ ਲੋਕਾਂ ਦੀ ਸੇਫਟੀ ਲਈ। ਪਲੱਸ ਗੱਡੀ ਦੇ ਜਿਹੜੇ ਟਾਇਰ, ਗੱਡੀ ਪੂਰੀ ਵਾਟਰ ਸੀਲਡ ਹੈ, ਅੰਦਰ ਕੁਝ ਨਹੀਂ ਜਾ ਸਕਦਾ ਤੇ ਬਾਹਰ ਕੋਈ ਵੀ ਚੀਜ਼ ਸਰਫੇਸ ਤੇ ਕੰਟੈਕਟ ਨਹੀਂ ਆਉਂਦੀ। ਸਿਰਫ ਇੱਕੋ ਹੀ ਚੀਜ਼ ਆਉਂਦੀ ਹੈ ਜੋ ਹੈਗੀ ਹੈ ਟਾਇਰ, ਤੇ ਉਹ ਟਾਇਰ ਹੈਗੇ ਆ ਜੀ ਸਪੈਸ਼ਲ ਰਬੜ ਦੇ ਬਣੇ ਹੋਏ, ਅਲਟਰਾ ਲੋ ਪ੍ਰੈਸ਼ਰ ਹੈਗੇ ਆ ਪੁਆਇੰਟ ਪੰਜ ਟੂ ਤਿੰਨ ਪੀ ਐਸ ਆਈ ਲਈ। ਤੇ ਉਹ ਟਾਇਰਾਂ ਨੂੰ ਤੁਸੀਂ ਗੱਡੀ ਦੇ ਅੰਦਰ ਬੈਠੇ ਹੀ ਹਵਾ ਵਧਾ ਤੇ ਘਟਾ ਸਕਦੇ ਹੋ, ਤਾਂ ਕਿ ਗੱਡੀ ਇੱਕ ਇੱਕ ਤਰ੍ਹਾਂ ਦੇ ਟਾਇਰਾਂ ਤੋਂ ਦੂਸਰੇ ਟਾਇਰਾਂ ਤੱਕ ਜਾਂਦੇ ਹੋਏ ਜੋ ਪ੍ਰੈਸ਼ਰ ਐਡਜਸਟ ਕਰਨਾ ਹੋ ਜਾਂਦਾ ਹੈਗਾ ਚਲਦੇ ਚਲਦੇ ਗੱਡੀ। ਮੈਂ ਤੁਹਾਨੂੰ ਕਰਕੇ ਵੀ ਦਿਖਾ ਦਿੰਦਾ। ਤੇ ਜਦੋਂ ਤੁਸੀਂ ਗੱਡੀ ਨੂੰ ਔਨ ਕਰੋਗੇ, ਇਹ ਇਸ ਟਾਈਮ ਹੈਗਾ ਜੀ ਇੱਕ ਸੌ ਇਕੱਤੀ। ਹੁਣ ਮੈਂ ਇਹਦੀ ਗੱਡੀ ਦੀ ਹਵਾ ਘਟਾਣੀ ਹੈ, ਇਹ ਹਵਾ ਘਟਣੀ ਸ਼ੁਰੂ ਹੋ ਗਈ ਜੀ। ਜਦ ਆਪਾਂ ਚਿੱਕੜ ਤੇ ਜਾਣਾ ਤਾਂ ਆਪਾਂ ਇੱਥੇ ਪੁਆਇੰਟ ਪੰਜ ਪੀ ਐਸ ਆਈ ਚਾਹੀਦਾ, ਮਤਲਬ ਇੱਥੇ ਪੰਜ ਦੀ ਰੀਡਿੰਗ, ਪੰਜਾਹ ਦੀ ਰੀਡਿੰਗ ਚਾਹੀਦੀ ਹੈ।
ਤੇ ਜੇਕਰ ਪਹਾੜਾਂ ਤੇ ਜਾਣਾ ਹੋਵੇ ਤਾਂ ਫਿਰ?
ਫਿਰ ਥੋੜੀ ਵਧਾ ਲਈਦੀ ਹੈ ਸਰ। ਆ ਹੁਣ ਘਟ ਗਈ।
ਜੀ। ਇਹ ਮੋਸਟਲੀ ਰੈਸਕਿਊ ਆਪਰੇਸ਼ਨ ਦੇ ਵਿੱਚ ਹੀ ਇਹ ਵਹੀਕਲ ਕੰਮ ਆਉਂਦਾ ਹੈ ਜਾਂ ਹੋਰ ਵੀ ਕਿਤੇ ਕੰਮ ਆਉਂਦਾ?
ਇਹ ਤਾਂ ਬੇਸਿਕਲੀ ਜੀ ਲੌਜਿਸਟਿਕ ਵਹੀਕਲ ਹੈ। ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਸਰਚ ਐਂਡ ਰੈਸਕਿਊ 'ਚ ਯੂਜ਼ ਕਰ ਸਕਦੇ ਹੈਗੇ ਹੋ। ਇੰਡੀਅਨ ਆਰਮੀ ਜਿਹੜੀ ਹੈ ਪੈਟਰੋਲਿੰਗ ਲਈ ਯੂਜ਼ ਕਰਦੀ ਹੈ ਆਪਣੇ ਡਿਫਿਕਲਟ ਏਰੀਆ 'ਚ, ਜਿੱਥੇ ਇਸ ਤੋਂ ਪਹਿਲਾਂ ਉਹ ਪੈਦਲ ਜਾਂਦੇ ਸੀਗੇ, ਬਹੁਤ ਬਹੁਤ ਟਾਈਮ ਲੱਗਦਾ ਸੀਗਾ। ਸਮਾਨ ਪਹੁੰਚਾਉਣਾ, ਕਿਤੇ ਕੋਈ ਹੁਣ ਜਿਵੇਂ ਹੁਣ ਦੇ ਏਰੀਆ 'ਚ ਬਹੁਤ ਸਾਰੇ ਲੋਕੀ ਹੈ ਜਿਹੜੇ ਰੋਟੀ ਦੀ, ਦਵਾਈਆਂ ਦੀ ਵੇਟ ਕਰ ਰਹੇ ਹੈ, ਤਾਂ ਇਹ ਗੱਡੀ ਉੱਥੇ ਸਮਾਨ ਵੀ ਪਹੁੰਚਾ ਸਕਦੀ ਹੈ। ਐਵੇਂ ਇੰਡੀਅਨ ਆਰਮੀ ਦੇ ਜਿਹੜੇ ਹਾਈ ਐਲਟੀਟਿਊਡ ਹੈ।
ਕਹਿਣ ਦਾ ਭਾਵ ਕਿ ਜਿੱਥੇ ਕਿਸ਼ਤੀ ਜਾਂ ਹੈਲੀਕਾਪਟਰ ਨਹੀਂ ਪਹੁੰਚ ਸਕਦਾ, ਉੱਥੇ ਵਹੀਕਲ ਪਹੁੰਚ ਸਕਦਾ।
ਬੇਸਿਕਲੀ ਇਹ ਲੌਜਿਸਟਿਕ ਵਹੀਕਲ ਹੈ। ਤੁਸੀਂ ਬੰਦੇ ਪਹੁੰਚਾਣੇ ਹੈ, ਸੜਕ ਨਹੀਂ ਹੈ, ਮੁਸ਼ਕਲ ਰਸਤਾ ਹੈ, ਗੱਡੀ ਜਾਏਗੀ। ਬਾਰਿਸ਼ ਹੋ ਰਹੀ ਹੈ, ਹੈਲੀਕਾਪਟਰ ਵੇਟ ਕਰੇਗਾ ਬਾਰਿਸ਼ ਦਾ ਰਸਤਾ ਕਲੀਅਰ ਹੋਵੇ, ਇਹ ਚਲੀ ਜਾਏਗੀ। ਤਾਂ ਉਸ ਤਰ੍ਹਾਂ ਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ ਹੈਗਾ ਗੱਡੀ ਨੂੰ। ਇਸ ਕਰਕੇ ਇਹ ਗੱਡੀ ਕਿਤੇ ਵੀ ਜਾ ਸਕਦੀ ਹੈ। ਹੈਗਾ ਇਹ ਲੌਜਿਸਟਿਕ ਵਹੀਕਲ, ਬਟ ਕਰਦਾ ਹੈਗਾ ਇਹ ਹਰ ਮੁਸ਼ਕਲ ਟੈਰਨ ਦੇ ਵਿੱਚ ਸਮਾਨ, ਇਨਸਾਨ, ਖਾਣਾ, ਦਵਾਈਆਂ ਸਭ ਪਹੁੰਚਾਉਣ ਦਾ ਕੰਮ।
ਕੀਮਤ ਦੀ ਗੱਲ ਕਰੀਏ ਤਾਂ ਕੀਮਤ ਕਿੰਨੀ ਹੈ ਇਸ ਗੱਡੀ ਦੀ?
ਸਰ, ਇਹਦੀ ਗੱਡੀ ਦੀ ਨਾ ਕੀਮਤ ਮਾਡਲ ਟੂ ਮਾਡਲ ਵੇਰੀ ਕਰਦੀ ਹੈ, ਵੇਰੀਐਂਟ ਟੂ ਵੇਰੀਐਂਟ ਬੇਸਿਕਲੀ। ਤੇ ਇਹ ਜਿਹੜੇ ਜਿਹਦੀ ਜ਼ਰੂਰਤ ਹੈ, ਉਹਦੇ ਹਿਸਾਬ ਨਾਲ ਹੀ ਅਸੀਂ ਉਹਨੂੰ ਪ੍ਰਾਈਸ ਦਿੰਦੇ ਹੈਗੇ ਆ। ਹਜੇ ਆਪਾਂ ਇਹਦੀ ਓਪਨਲੀ ਪ੍ਰਾਈਸ ਇਸ ਲਈ ਡਿਕਲੇਅਰ ਨਹੀਂ ਕਰਦੇ because Indian army ਨੇ ਸਭ ਤੋਂ ਪਹਿਲਾਂ ਇਹ ਗੱਡੀਆਂ ਲਿੱਤੀਆਂ ਤੇ ਸਾਡਾ ਜਿਹੜਾ ਉਹਨਾਂ ਦੇ ਨਾਲ ਐਗਰੀਮੈਂਟ ਹੁੰਦਾ ਸੀ, ਓਪਨਲੀ ਪਬਲਿਕ ਪ੍ਰਾਈਸ ਨਹੀਂ। ਬਟ ਕਿਸੇ ਨੂੰ ਵੀ ਲੋੜ ਹੈ, ਗੱਡੀ ਚਾ ਲੈਣਾ ਚਾਹੁੰਦੇ ਆ, ਕੋਈ ਰਿਸਟ੍ਰਿਕਸ਼ਨ ਨਹੀਂ, ਅਸੀਂ ਬਾਹਰ ਨਹੀਂ ਵੇਚ ਸਕਦੇ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦੇ ਆ। ਸਾਡਾ ਨੰਬਰ ਵੈਬਸਾਈਟ ਤੇ ਵੀ ਹੈ, ਸਾਡੇ ਸੋਸ਼ਲ ਮੀਡੀਆ ਪੇਜਿਸ ਤੇ ਵੀ ਹੈ, ਫੇਸਬੁੱਕ, ਲਿੰਕਡਇਨ, YouTube, Instagram, ਸਭ ਜਗ੍ਹਾ ਸਭ ਜਗ੍ਹਾ ਅਸੀਂ ਹੈਗੇ ਹੀ ਹਾਂ। ਤੇ ਉਹ ਸਾਨੂੰ ਕੰਟੈਕਟ ਕਰਨਗੇ, ਉਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਆਫਰ ਕਰ ਸਕਦੇ ਹੈਗੇ ਹਾਂ ਪ੍ਰਾਈਸ।
ਇਸ ਗੱਡੀ ਨੂੰ ਵੇਖ ਕੇ ਤਾਂ ਇੰਜ ਲੱਗਿਆ ਸੀ ਜਿਵੇਂ ਕੋਈ ਆਰਮੀ ਦਾ ਵਹੀਕਲ ਹੋਵੇ ਹੈ। ਸਭ ਤੋਂ ਪਹਿਲਾਂ ਯੂਕਰੇਨ ਤੇ ਰਸ਼ੀਆ ਦੀ ਵਾਰ ਦੇ ਵਿੱਚ ਅਜਿਹੇ ਵਹੀਕਲ ਵੇਖਣ ਨੂੰ ਮਿਲੇ ਸੀ ਤੇ ਹੁਣ ਅੱਜ ਸਾਡੇ ਪੰਜਾਬ ਦੇ ਵਿੱਚ ਇਹ ਵਹੀਕਲ ਸਾਡੇ ਲੋਕਾਂ ਦੀ ਜਾਨ ਬਚਾ ਰਿਹਾ।
ਹਾਂਜੀ ਹਾਂਜੀ ਸੋ ਬੇਸਿਕਲੀ ਸਰ, ਜੋ ਗੱਡੀ ਹੈ ਉਹਦੀ ਜਿਹੜੀ ਓਰੀਜਨਲ ਟੈਕਨੋਲੋਜੀ ਹੈ ਉਹ ਯੂਕਰੇਨ ਤੋਂ ਹੀ ਹੈ, ਜੋ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਜੁਆਇੰਟ ਵੈਂਚਰ ਦੇ ਅੰਡਰ ਸਾਈਨ ਕਰਕੇ ਟਰਾਂਸਫਰ ਪੂਰਾ ਇੰਡੀਆ 'ਚ ਕਰ ਲਿੱਤਾ ਹੈਗਾ ਟੈਕਨੋਲੋਜੀ ਦਾ। ਤੇ ਹੁਣ ਇੰਡੀਆ ਦਾ ਇੱਕ ਟਰਮ ਹੁੰਦੀ ਹੈ, ਟੀ ਓ ਟੀ ਕਹਿੰਦੇ ਆ, ਟਰਾਂਸਫਰ ਆਫ ਟੈਕਨੋਲੋਜੀ, ਉਹਦੇ ਅੰਡਰ ਅਸੀਂ ਇਹਨੂੰ ਇਨ ਮੇਕ ਇਨ ਇੰਡੀਆ ਹੁਣ ਇੰਡੀਆ 'ਚ ਬਣਾ ਰਹੇ ਹੈਗੇ, ਤਾਂ it falls under Make in India only.
ਬਹੁਤ ਬਹੁਤ ਸ਼ੁਕਰੀਆ ਜੀ abp sanjha ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਸ- ਦੇਖਿਆ ਤੁਸੀਂ ਇਸ ਵਹੀਕਲ ਦੀ ਜੋ ਖੂਬੀ ਹੈ, ਅ, ਉਹ ਅ, ਯੋਗੇਸ਼ ਜੀ ਨੇ ਦੱਸਿਆ ਹੈ ਕਿ ਕਿਵੇਂ ਇਹ ਹੜ੍ਹ ਦੇ ਵਿੱਚ ਵੀ ਤੇ ਪਹਾੜਾਂ ਦੇ ਵਿੱਚ ਵੀ, ਕੋਈ ਵੀ ਵਾਤਾਵਰਨ ਹੋਵੇ, ਕੋਈ ਵੀ ਰਸਤਾ ਹੋਵੇ, ਉੱਥੇ ਜਾ ਸਕਦਾ ਹੈ ਤੇ ਲੋਕਾਂ ਦੀ ਜਾਨ ਬਚਾ ਸਕਦਾ ਹੈ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, abp sanjha, Chandigarh.